ਬਾਬਾ ਜੀ, ਕੀ ਕੀ ਨਾਮ ਆ ਤੁਹਾਡਾ ਤੇ ਕਿੱਥੇ ਜਿਹੜਾ ਸਮਰ ਸੰਧੂ ਆ ਜਿਹੜੀ ਤੁਸੀਂ ਕਿਵੇਂ ਬੁਲਾਇਆ ਸੀ, ਕੀ ਫੈਸਲਾ ਹੋਇਆ?
ਦੋ ਘੰਟੇ ਤੋਂ ਸਮਝੌਤਾ ਕਰਾ।
ਕਾਫੀ ਲੰਬੇ ਸਮੇਂ ਤੋਂ ਆ ਜਿਹੜੀ ਮੀਟਿੰਗ ਹੋ ਰਹੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਪਰ ਏਕਾ ਨਾਰੀ ਜਤੀ ਹੋਏ ਪਰਤੀ ਭੈਣ ਵਖਾਣੈ। ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਆ। ਕਿਸੇ ਨੂੰ ਰੋਟੀ ਦੇ ਖਾਤਰ ਨੱਚਣਾ ਪੈਂਦਾ ਬਾਜ਼ਾਰਾਂ ਦੇ ਵਿੱਚ, ਇਹ ਸਾਡੇ ਪੰਜਾਬ ਦੀ ਬਦਕਿਸਮਤੀ ਸਮਝੂੰਗਾ ਮੈਂ ਇਸ ਨੂੰ। ਕੋਈ ਚੌ ਨੂੰ ਨਹੀਂ ਨੱਚਦਾ। ਜੇ ਅਸੀਂ ਇਹਨੂੰ ਲੱਚਰਤਾ ਕਹਿੰਦੇ ਆ, ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ ਤੇ ਉਦੋਂ ਗੁਰਮੁਖੋ ਅਸੀਂ ਸਾਡੀਆਂ ਧੀਆਂ ਭੈਣਾਂ ਨੱਚਦੀਆਂ ਨੇ, ਕੀ ਉਹ ਲੱਚਰਤਾ ਨਹੀਂ ਗੀ? ਤੇ ਦੂਸਰਾ ਤੁਸੀਂ ਸਾਨੂੰ ਸਵਾਲ ਪੁੱਛਿਆ ਜੀ ਵੀ ਕੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਿਮਰ ਇਹ ਗੱਲ ਕਹਿੰਦੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ, ਮੈਂ ਮੀਡੀਆ ਅੱਗੇ ਆ ਕੇ ਮਾਫੀ ਮੰਗਦੀ ਹਾਂ ਵੀ ਮੇਰੀ ਗਲਤੀ ਆ, ਪਰ ਜੋ ਇਹਨੇ ਗਲਾਸ ਮਾਰਿਆ ਇਹ ਮੀਡੀਆ ਅੱਗੇ ਗਲਤੀ ਮੰਨੇ। ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ ਪਰ ਮੈਂ ਮੀਡੀਆ ਅੱਗੇ ਨਹੀਂ ਮੰਨਣੀ। ਪਰ ਸਿਮਰ ਦਾ ਇੱਕੋ ਇੱਕ ਕਹਿਣਾ ਸੀਗਾ, ਕਹਿੰਦੀ ਮੇਰਾ ਜਲੂਸ ਸੋਸ਼ਲ ਮੀਡੀਆ ਤੇ ਤੇ ਇਲੈਕਟ੍ਰੋਨਿਕ ਮੀਡੀਆ ਤੇ ਨਿਕਲਿਆ ਤੇ ਮੈਂ ਇਸੇ ਤਰ੍ਹਾਂ ਕਹਿੰਦੀ ਆ, ਜੇ ਇਹ ਗਲਤੀ ਮੰਨ ਲੈਂਦਾ ਤੇ ਮੈਂ ਇਹਨੂੰ ਮਾਫ ਕਰ ਦਿੰਦੀ ਆ। ਬਸ ਆਹ ਗੱਲ ਸੀ।
ਮੀਟਿੰਗ ਤੇ ਮੁੰਡਾ ਮੌਜੂਦ ਸੀ ਉਸ ਸਮੇਂ?
ਮੀਟਿੰਗ 'ਚ ਮੁੰਡਾ ਆਇਆ ਸੀ, ਉਦੋਂ ਬਾਅਦ ਚਲੇ ਗਿਆ, ਉਦੋਂ ਬਾਅਦ 'ਚ ਨਹੀਂ ਆਇਆ।
ਹਲੇ ਤੱਕ ਜਾਣੀ ਕਿ ਜਿਹੜੀ ਦੋ ਘੰਟੇ ਮੀਟਿੰਗ ਚੱਲੀ ਆ, ਉਹ ਬੇਸਿੱਟਾ ਨਿਕਲੀ ਆ।
ਸਮਝੌਤਾ।
ਬੇਸਿੱਟਾ ਨਿਕਲੀ ਹੈ ਜੀ।
ਤੇ ਇਹ ਜਿਹੜਾ ਜਗਰੂਪ ਸੀਗਾ ਉਹਦੇ ਬਾਰੇ ਕੀ ਫੈਸਲਾ ਲਿਆ ਗਿਆ?
ਉਹਦਾ ਉਹ ਉਹਦਾ ਕੋਈ ਕਸੂਰ ਨਹੀਂਗਾ, ਉਹ ਹਟਾਉਂਦਾ ਸੀਗਾ। ਇਹ ਵੀ ਸੁਣਨ ਚ ਆਇਆ ਵੀ ਉਹ ਹਟਾਉਂਦਾ ਸੀਗਾ ਤੇ ਤਕਰੀਬਨ ਉਹਦਾ ਨਾਂ ਅੱਜ ਆਪਣੇ ਐਫੀਡੇਵਿਟ ਲੈ ਕੇ ਉਹਦਾ ਨਾਂ ਕੱਢ ਦਿੱਤਾ ਗਿਆ ਤੇ ਉਹ ਸਿਮਰ ਵੀ ਕਹਿ ਕੇ ਗਈ ਆ ਵੀ ਉਹ ਉਹਦੇ ਵਿੱਚ ਅਨਵੇਲੇਬਲ ਨਹੀਂ ਸੀਗੇ।
ਠੀਕ।
ਬਾਬਾ ਜੀ, ਕੀ ਕੀ ਨਾਮ ਆ ਤੁਹਾਡਾ ਤੇ ਕਿੱਥੇ ਜਿਹੜਾ ਸਮਰ ਸੰਧੂ ਆ ਜਿਹੜੀ ਤੁਸੀਂ ਕਿਵੇਂ ਬੁਲਾਇਆ ਸੀ, ਕੀ ਫੈਸਲਾ ਹੋਇਆ?
ਦੋ ਘੰਟੇ ਤੋਂ ਸਮਝੌਤਾ ਕਰਾ।
ਕਾਫੀ ਲੰਬੇ ਸਮੇਂ ਤੋਂ ਆ ਜਿਹੜੀ ਮੀਟਿੰਗ ਹੋ ਰਹੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਪਰ ਏਕਾ ਨਾਰੀ ਜਤੀ ਹੋਏ ਪਰਤੀ ਭੈਣ ਵਖਾਣੈ। ਉਹ ਸਿਧਾਂਤ ਨੂੰ ਲੈ ਕੇ ਚੱਲੇ ਹੋਏ ਆ। ਕਿਸੇ ਨੂੰ ਰੋਟੀ ਦੇ ਖਾਤਰ ਨੱਚਣਾ ਪੈਂਦਾ ਬਾਜ਼ਾਰਾਂ ਦੇ ਵਿੱਚ, ਇਹ ਸਾਡੇ ਪੰਜਾਬ ਦੀ ਬਦਕਿਸਮਤੀ ਸਮਝੂੰਗਾ ਮੈਂ ਇਸ ਨੂੰ। ਕੋਈ ਚੌ ਨੂੰ ਨਹੀਂ ਨੱਚਦਾ। ਜੇ ਅਸੀਂ ਇਹਨੂੰ ਲੱਚਰਤਾ ਕਹਿੰਦੇ ਆ, ਜਦੋਂ ਸਾਡੇ ਘਰਾਂ ਦੇ ਵਿੱਚ ਵਿਆਹ ਹੁੰਦੇ ਨੇ ਤੇ ਉਦੋਂ ਗੁਰਮੁਖੋ ਅਸੀਂ ਸਾਡੀਆਂ ਧੀਆਂ ਭੈਣਾਂ ਨੱਚਦੀਆਂ ਨੇ, ਕੀ ਉਹ ਲੱਚਰਤਾ ਨਹੀਂ ਗੀ? ਤੇ ਦੂਸਰਾ ਤੁਸੀਂ ਸਾਨੂੰ ਸਵਾਲ ਪੁੱਛਿਆ ਜੀ ਵੀ ਕੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਿਮਰ ਇਹ ਗੱਲ ਕਹਿੰਦੀ ਸੀ ਵੀ ਜੋ ਮੈਂ ਗਾਲਾਂ ਕੱਢੀਆਂ ਨੇ, ਮੈਂ ਮੀਡੀਆ ਅੱਗੇ ਆ ਕੇ ਮਾਫੀ ਮੰਗਦੀ ਹਾਂ ਵੀ ਮੇਰੀ ਗਲਤੀ ਆ, ਪਰ ਜੋ ਇਹਨੇ ਗਲਾਸ ਮਾਰਿਆ ਇਹ ਮੀਡੀਆ ਅੱਗੇ ਗਲਤੀ ਮੰਨੇ। ਉਹ ਮੁੰਡਾ ਕਹਿੰਦਾ ਵੀ ਮੈਂ ਅੰਦਰ ਮਾਫੀ ਮੰਗ ਲੈਣਾ ਪਰ ਮੈਂ ਮੀਡੀਆ ਅੱਗੇ ਨਹੀਂ ਮੰਨਣੀ। ਪਰ ਸਿਮਰ ਦਾ ਇੱਕੋ ਇੱਕ ਕਹਿਣਾ ਸੀਗਾ, ਕਹਿੰਦੀ ਮੇਰਾ ਜਲੂਸ ਸੋਸ਼ਲ ਮੀਡੀਆ ਤੇ ਤੇ ਇਲੈਕਟ੍ਰੋਨਿਕ ਮੀਡੀਆ ਤੇ ਨਿਕਲਿਆ ਤੇ ਮੈਂ ਇਸੇ ਤਰ੍ਹਾਂ ਕਹਿੰਦੀ ਆ, ਜੇ ਇਹ ਗਲਤੀ ਮੰਨ ਲੈਂਦਾ ਤੇ ਮੈਂ ਇਹਨੂੰ ਮਾਫ ਕਰ ਦਿੰਦੀ ਆ। ਬਸ ਆਹ ਗੱਲ ਸੀ।
ਮੀਟਿੰਗ ਤੇ ਮੁੰਡਾ ਮੌਜੂਦ ਸੀ ਉਸ ਸਮੇਂ?
ਮੀਟਿੰਗ 'ਚ ਮੁੰਡਾ ਆਇਆ ਸੀ, ਉਦੋਂ ਬਾਅਦ ਚਲੇ ਗਿਆ, ਉਦੋਂ ਬਾਅਦ 'ਚ ਨਹੀਂ ਆਇਆ।
ਹਲੇ ਤੱਕ ਜਾਣੀ ਕਿ ਜਿਹੜੀ ਦੋ ਘੰਟੇ ਮੀਟਿੰਗ ਚੱਲੀ ਆ, ਉਹ ਬੇਸਿੱਟਾ ਨਿਕਲੀ ਆ।
ਸਮਝੌਤਾ।
ਬੇਸਿੱਟਾ ਨਿਕਲੀ ਹੈ ਜੀ।
ਤੇ ਇਹ ਜਿਹੜਾ ਜਗਰੂਪ ਸੀਗਾ ਉਹਦੇ ਬਾਰੇ ਕੀ ਫੈਸਲਾ ਲਿਆ ਗਿਆ?
ਉਹਦਾ ਉਹ ਉਹਦਾ ਕੋਈ ਕਸੂਰ ਨਹੀਂਗਾ, ਉਹ ਹਟਾਉਂਦਾ ਸੀਗਾ। ਇਹ ਵੀ ਸੁਣਨ ਚ ਆਇਆ ਵੀ ਉਹ ਹਟਾਉਂਦਾ ਸੀਗਾ ਤੇ ਤਕਰੀਬਨ ਉਹਦਾ ਨਾਂ ਅੱਜ ਆਪਣੇ ਐਫੀਡੇਵਿਟ ਲੈ ਕੇ ਉਹਦਾ ਨਾਂ ਕੱਢ ਦਿੱਤਾ ਗਿਆ ਤੇ ਉਹ ਸਿਮਰ ਵੀ ਕਹਿ ਕੇ ਗਈ ਆ ਵੀ ਉਹ ਉਹਦੇ ਵਿੱਚ ਅਨਵੇਲੇਬਲ ਨਹੀਂ ਸੀਗੇ।
ਠੀਕ।